ਭਾਜੀ ਮੈਂ ਇਹ ਮੇਰੇ ਬੱਚੇ ਨੇ ਆ ਕੇ ਮੈਨੂੰ ਕਿੱਦਾਂ ਕਹਿਣਾ ਪਾਪਾ ਬੋਲ ਚਾ ਕੇ ਮੈਂ ਆ ਕੋ ਕਹਾ ਕਰਦਾ ਇਹ ਦੇਖੋ ਜੰਨੀ ਮੰਡੀ ਰਾਣੀ ਹੈ ਜੇ ਤੂੰ ਛੱਡੋ ਪਲਾਸਟਿਕ ਛੱਡੋ ਹੈ ਸਾਰੇ ਵਿੱਚ ਛੱਡਿਆ ਨੇ ਉਹਨਾਂ ਜੋ ਮੈਂ ਵੀ ਵੇਚਿਆ ਜੇ ਮੈਂ ਕਹਿਣਾ ਮੈਂ ਵੇਚਿਆ ਮੈਂ ਪਹਿਲੇ ਸਾਲ ਵੇਚ ਕੇ ਛੱਡਿਆ ਗਲਤ ਹੀ ਕੀਤਾ ਜਦੋਂ ਨਹੀਂ ਪਤਾ ਹੀ ਵੇਚ ਦਿੱਤਾ ਜਦੋਂ ਪਤਾ ਲੱਗਾ ਉਦੋਂ ਛੱਡ ਦਿੱਤਾ ਉਦੋਂ ਵੀ ਬੇਨਤੀ ਕੀਤੀ ਅਸਲ ਵੀ ਸਾਹਿਬ ਨੂੰ ਕਿ ਸਰ ਬਟਾਲੇ ਜੇ ਘੱਟੂ ਬਹੁਤ ਵਿਕ ਰਿਹਾ ਜੀ ਅੱਜ ਵੀ ਵੇਖ ਲਿਆ ਅਗਰ ਤੁਸੀਂ ਕेंद्रीय ਵੀ ਹੋ ਵੇਖੋ ਅੱਜ ਦੀ ਅਗਰ ਮੈਨੂੰ ਪ੍ਰੈਸ਼ਰਾਈਜ਼ ਕਰਨ ਵਾਸਤੇ ਇਹ ਚੀਜ਼ ਨਹੀਂ ਆਈ ਤੁਹਾਨੂੰ ਲੱਗਦਾ ਕਿ ਟਰੂ ਨਹੀਂ ਵੇਖਿਆ ਆਪਾਂ ਡਰੋਨ ਚਲਾਈਏ ਸ਼ਹਿਰ ਤੇ ਪ੍ਰੈਸ਼ਰ ਹੀ ਹੁੰਦਾ ਵੇਖੋ ਇੰਨੀ ਮੋਰਸ ਮੇਰੀ ਦੁਕਾਨ ਦੇ ਉੱਤੇ ਮੇਰੇ ਉੱਤੇ ਆ ਗਿਆ ਹੈਵੀ ਹੋਣਾ ਕਿ ਲੈ ਵੀ ਤੁਸੀਂ ਇੰਨੀ ਗੱਲ ਕਿਉਂ ਕਹੀ ਹਾਂ ਹਾਂ ਵੇਖ ਲਿਆ ਸਾਜੇ ਨਹੀਂ ਵੇਖਿਆ ਭੈਤਵਾ ਡਰੋਨ ਚਲਾਦੀ ਨੇ ਲੋਕਾਂ ਨੇ ਕਹਿੰਜ ਗੱਟੂ ਨੇ ਸਾਰੇ ਠਗਿਆਰਾ ਮੁਹੱਲੇ ਚਲਜੋ ਸ਼ਰੀਆਂ ਗੱਟੂ ਵਿਗੜਿਆ ਖਾਣਾ ਚਿੱਟੀ ਦੇ ਬਾਦ ਮੈਂ ਸਰਦਸੋ ਮੈਨੂੰ ਕੋਈ ਸੀ ਨੌਕਰੀ ਦਿਓ ਮੈਂ ਵੇਖਿਓ ਫੜ ਕੇ ਰਾਂਦਾ ਮੈਨੂੰ ਡੀਸੀ ਸਾਹਿਬ ਕੋਲ ਅੱਤ ਲੈ ਕੇ ਦਿਓ 10 ਦਿਨ ਮੈਨੂੰ ਦਿਓ ਤੇ ਕੁਰਸੀ ਦੇ ਬਾਹੋਂ ਮੈਂ ਨਾ ਗੱਟੂ ਰੋਕ ਕੇ ਨਾ ਮਾਂ ਫਲ ਗਰੇਓ ਡੀਸੀ ਸਾਹਿਬ ਨੂੰ ਬੇਨਤੀ ਬੜੀ ਵਾਰੀ ਕਰ ਚੁੱਕਾ ਪਿਛਲੇ ਸਾਲ ਹਿਮਾਂਚਲ ਅਗਰਵਾਦੀ ਡੀਸੀ ਸੀ ਇੱਥੇ بڑے ਪੱਤਰਕਾਰ ਅਗੇ ਨੇ ਪੱਤਰਕਾਰਾਂ ਦਾ ਡਿਗੀ ਵੀ ਅਜੇ ਵੀ ਦੇਖਨੇ ਹੋਣਗੇ ਸਭ ਨੇ ਖਬਰ ਲਾਈ ਅੱਡੇ ਚੱਲ ਪਏ ਦੋ ਰਾਣਾ ਤਾਂ ਕਿ ਜੋ ਨਹੀਂ ਗੱਲੇ ਕਿ ਗੱਟੂ ਵੇਚ ਰਿਹਾ ਛੜੇ ਆਮ ਬਟਾਲੇ ਸ਼ਹਿਰ ਦੇ ਸਰ ਗੱਟੂ ਵੇਚ ਰਿਹਾ ਸਾਰੇ ਗੱਲ ਨਹੀਂ ਸੰਦੇ ਮੈਂ ਤੈਨੂੰ ਕਿਦੋਂ ਦੱਸਾਂਗਾ ਮੈਂ ਦੱਸੋ ਦਾਦਾ ਠਾੜਾ ਜਿਦੀ ਦੇ ਸਾਹਮਣੇ ਗਲੀ ਆ ਸਾਰੇ ਦੇ ਗੰਦੇ ਆ ਅੰਦਰ ਸਾਰੇ ਦੇ ਗੰਦੇ ਠਾੜੇ ਜਿਦੀ ਬਾਹਰ ਉਹ ਤੋਂ ਕੋਈ ਪੇਸ਼ ਨਹੀਂ ਕਰਦਾ ਜੀ ਸਰ ਲੈ ਨਾ ਮੇਰੇ ਮੇਰੇ ਮੂੰਹ ਤੋਂ ਨਾ ਲੈਣ ਦਿਓ ਤੁਹਾਨੂੰ ਵੀ ਪਤਾ ਦੱਸੋ ਦੀ ਕਹਿੰਦਾ ਅਸਲ ਵੀਸਾ ਨੂੰ ਮੀਟਿੰਗ ਕੀਤੀ ਹੈ ਕੋਈ ਨਾਲ ਸਿੱਧੇ ਜੁੜੀ ਸਕਦੀ ਚਲੋ ਅਸਲ ਜਿੱਤੇਰਾ ਆਪਣਾ ਚਲੋ ਬੋਲਿੰਗ ਲੋ ਲਾਵੀ ਯਾਦ ਹੈ ਤੁਸੀਂ ਆਪਣੇ ਖਾਲੇ ਆ ਦੇਖੋ ਪਾਜੀ ਇੱਕ ਪੰਨਾ ਰਿਹਾ ਪਾਉਂਦੇ ਤੇ ਸਾਨੂੰ ਸਭਾ ਪਤਾ ਰਾਣਾ ਬੰਦਾ ਦੇ ਸਾਹਮਣੇ ਮੌਜੂਦ ਬਹੁਤ ਯਾਰ ਲੋਕਾਂ ਦੇ ਪੁੱਛੋ ਫਿਰ ਦੇਖੋ ਆਓ ਇੱਕ ਈ ਗੱਲਾਂ ਸਿੱਧਾ ਨਹੀਂ ਹਾਜ਼ਰੀ ਜੀ ਚੈੱਕ ਕਰ ਲੈਣੇ ਆਂ ਫਿਰ ਤੁਹਾਨੂੰ ਕੋਈ ਸ਼ਹਿਰ ਦੇ ਤੁਹਾਡਾ ਵੀ ਮੁਸੱਦ ਬਣਦਾ ਜੇ ਤੁਹਾਨੂੰ ਪਤਾ ਤੇ ਦੱਸੋ ਤੁਹਾਨੂੰ ਸੈਣੀ ਦੇ ਪੁੱਤ ਮਾਰਦੇ ਚਾਹੋ ਉਸ ਇਨੀ ਇਤੋਂ ਦੇਖੋ ਤੁਹਾਨੂੰ ਸਾਲੇ ਪੁੱਛਿਆ ਗਾ ਕੋਈ ਜਾਨ ਬੜੀ ਜੋ ਇਨਫਾਰਮੈਂਟ ਦੱਸੋ ਤੁਸੀਂ ਪਤਾ ਭੇਜੋ ਇਹ ਮੈਨੂੰ ਨਹੀਂ ਪਤਾ ਲੱਗਦਾ ਤੁਹਾਨੂੰ ਪਤਾ ਨਹੀਂ ਗਾ ਤੁਹਾਨੂੰ ਪਤਾ ਤੁਸੀਂ ਦੱਸੋ ਕਾਲੋ 450 ਦਿਹਾੜੀ ਆਦਿ ਹੋ ਤੋ ਗਾਲ ਬੁਣਾਈ ਦੀ ਆ ਕਿ ਇਹ ਬੋਲੀ ਕਾਬੂ ਦਾ ਪੁਲਸੋ ਮੈਂ ਸੱਚੀ ਸਾਰੇ ਕੰਮਾਂ ਨੂੰ ਪੁੱਛਦੇ ਨਹੀਂ ਹੁੰਦੇ ਦੇਖੋ ਜਿਹੜੇ ਸਾਰੇ ਲੋੜ ਆ ਰਹੇ ਨੇ ਕਿ ਉਹਨਾਂ ਦੇ ਵੀ ਹੁੰਦੇ ਆ ਇਨਫੋਰਮੇਸ਼ਨ ਦਿੱਤੀ ਆ ਤੁਹਾਨੂੰ ਦੱਸੋ ਫਿਰ ਕਸੂ ਇੰਨੇ ਯਾਦ ਤੁਸੀਂ ਕੋਠਿਆਂ ਦਾ ਤੁਸੀਂ ਜਾ ਕੇ ਚੈਕਿੰਗ ਕਰੋ ਕੀ ਕੋ ਜਲਾਪ ਨੇ ਜਿੱਲਾ ਦੇ ਕੋਠੇ ਦੇ ਜੀ ਦੱਸੋ ਜਿੱਥਾ ਗੁੱਡੀ ਜਾਂਦੀ ਹੈ ਹੋਰ ਦੇਖ ਬਗਵਾ ਸਰਦਾਰ ਬੀ ਇਹ ਕਹਿੰਦੇ ਤੁਹਾਨੂੰ ਪੁੱਛ ਰਿਹਾ ਕਿ ਸੋਹਣੇ ਲੈ ਗਈ ਯਾਦ ਨਹੀਂ ਪੂਰਾ ਸਿਰ ਮਾਜੀ ਸਰ ਯਾਦ ਨਹੀਂ ਆ ਗਿਆ ਨਹੀਂ ਜਿਹੜਾ ਪੂਰਾ ਸਿਰ ਨਾ ਜੀਆ ਦੋ ਮੈਂ ਕਰੀ ਆਉਂਦੇ ਠੀਕ ਹੈ ਜਲਾਪ ਜੀ ਸਰ ਕੁਛ ਨਹੀਂ ਹੋ ਰਿਹਾ ਜਦੋਂ ਅੱਜ ਤੋਂ ਅਸੀਂ ਕਿਤੇ ਨਹੀਂ ਜਾਂਦੇ ਅਸੀਂ ਚੈੱਕ ਕਰਨੇ ਸਰ ਇਹ ਤਾਂ ਹੀ ਜਾਣ ਦੀ ਤੇ ਗੱਲ ਕੀਤੀ ਨਹੀਂ ਤੇ ਬੇਨਤੀ ਕੀਤੀ ਐਸਐਸਵੀ ਸਾਹਿਬ ਨੂੰ ਇੱਕ ਮੈਂ ਅੱਗੇ ਵੀ ਜਦੋਂ ਇੱਥੇ ਮੀਟਿੰਗ ਹੋਈ ਹੈ ਕਮਿਊਨਿਟੀ ਆਰ ਉਦੋਂ ਵੀ ਬੇਨਤੀ ਕੀਤੀ ਐਸਐਸਵੀ ਸਾਹਿਬ ਨੂੰ ਕਿ ਸਰ ਬਟਾਲੇ ਦੇ ਘਟੂ ਬਹੁਤ ਵਿਕਰਿਆ ਜੀ ਅੱਜ ਵੀ ਵੇਚ ਲਿਆ ਅਗਰ ਤੁਸੀਂ ਕਹਿੰਦੇ ਵੀ ਉਹ ਵੇਖੋ ਅੱਜ ਦੀ ਜੇ ਮੈਨੂੰ ਪ੍ਰੈਸ਼ਰਾਈਜ਼ ਕਰਨ ਵਾਸਤੇ ਇਹ ਚੀਜ਼ ਨਹੀਂ ਆਈ ਤੁਹਾਨੂੰ ਲੱਗਦਾ ਗੱਟੂ ਨਹੀਂ ਵੇਚਿਆ ਆਪਾਂ ਡਰੋਨ ਚਲਾਈਏ ਸ਼ਹਿਰ ਤੇ ਪ੍ਰੈਸ਼ਰ ਹੀ ਹੁੰਦਾ ਵੇਖੋ ਇੰਨੀ ਮੋਰਸ ਮੇਰੀ ਦੁਕਾਨ ਦੇ ਉੱਤੇ ਮੇਰੇ ਉੱਤੇ ਆ ਗਿਆ ਹੈਵੀ ਹੋਣਾ ਕਿ ਲੈ ਵੀ ਤੁਸੀਂ ਇੰਨੀ ਗੱਲ ਕਿਉਂ ਕਹੀ ਤੁਹਾਨੂੰ ਬਾੜੀ ਗੱਲ ਜੀ ਕਹੀ ਕਿਸੇ ਨੇ ਸਰ ਵੇਖੋ ਮੇਰੀ ਮੇਰੀ ਪਿਛੋੜੀ ਦੱਸੋ ਭਾਈ ਜੀ ਜੇ ਨਹੀਂ ਮਾੜਾ ਨਹੀਂ ਕਿ ਤੁਸੀਂ ਵੀਡੀਓ ਪਾਈ ਹੈ ਤੇ ਸ਼ਰੇਆਮ ਵਿਗ ਰਿਹਾ ਦਿਖ ਰਿਹਾ ਅਸੀਂ ਤਰੋਂ ਨਹੀਂ ਸਰ ਜੀ ਨਹੀਂ ਵਿਗ ਰਿਹਾ ਭਾਈ ਤੋ ਡਰੋਨ ਚਲਾ ਦੀਨੇ ਲੋਕਾਂ ਦੇ ਘਰਾਂ ਦੇ ਘਟੂ ਨੇ ਉਹ ਵੀ ਚਲੋ ਚਲੋ ਆਪਾਂ ਅੱਜ ਹੀ ਚੈੱਕ ਕਰ ਲਈਏ ਸਰ 11 ਮਹੱਲੇ ਚਲ ਜਾਓ ਸ਼ਰੇਆਮ ਘਟੂ ਵਿਗ ਰਿਹਾ ਥਾਣਾ ਚਿੱਡੀ ਦੇ ਬਾਹਰ ਚਲੋ ਸਰ ਦੱਸੋ ਮੈਨੂੰ ਕੁੱਸੀ ਨੌਕਰੀ ਕਿਉਂ ਮੈਂ ਵੇਖਿਓ ਵੜ ਕੇ ਤਰਾਂਦਾ ਮੈਨੂੰ ਡੀਸੀ ਸਾਹਿਬ ਕੋ ਆਰਡਰ ਲੈ ਕੇ ਦਿਓ 10 ਦਿਨ ਮੈਨੂੰ ਦਿਓ ਤੇ ਕੁਰਸੀ ਦੇ ਭਾਵੇਂ ਨਾ ਘਟੂ ਰੋਕ ਕੇ ਨਾ ਮੰਗਦਾ ਗੱਲ ਕਰਿਓ ਦੇਖੋ ਇਹ ਮੈਂ ਤੁਹਾਨੂੰ ਨਹੀਂ ਕੱਲੇ ਰਿਹਾ ਦੇਖੋ ਮੈਂ ਡੀਸੀ ਸਾਹਿਬ ਨੂੰ ਬੇਨਤੀ ਬੜੀ ਬੜੀ ਕਰ ਚੁੱਕਾ ਪਿਛਲੇ ਸਾਲ ਹਿਮਾਂਸ਼ੂ ਅਗਰਵਾਦੀ ਡੀਸੀ ਸੀ ਇੱਥੇ بڑے ਪੱਤਰਕਾਰ ਹੈਗੇ ਨੇ ਪੱਤਰਕਾਰ ਤੁਹਾਡੀ ਵੀਡੀਓ ਅਜੇ ਵੀ ਦੇਖਨੇ ਹੋਣਗੇ ਸਭ ਨੇ ਖਬਰ ਲਾਈ ਅੱਡੇ ਚੱਲ ਪਏ ਦੋਰਾਣਾਂ ਵਾਲੇ ਐਂ ਕਿਉਂ ਨਹੀਂ ਚੱਲੇ ਕਿਉਂਕਿ ਗੱਟੂ ਵੇਚ ਰਿਹਾ ਛੜੇ ਆਮ ਬਟਾਲੇ ਸ਼ਹਿਰ ਦੇ ਸਰ ਘੱਟੂ ਵੇਚਦੇ ਆ ਸਾਨੂੰ ਕੋ ਦੱਸਦੇ ਜੇ ਕਿਹੜਾ ਦੇਖ ਰਿਹਾ ਤਮੇ ਸਰ ਗੱਲ ਨਹੀਂ ਸੰਦੇ ਮੈਂ ਤਾਂ ਨਹੀਂ ਤੁਹਾਨੂੰ ਦੱਸਾਂਗਾ ਮੈਨੂੰ ਦੱਸੋ ਦਾਦਾ ਥਾਲਾ ਸਿਟੀ ਦੇ ਸਾਹਮਣੇ ਗਲੀयां ਸਾਂ ਅੰਦਰ ਸਾਰੇ ਹੀ ਗੰਡਿਆਂ ਅੰਦਰ ਸਾਰੇ ਹੀ ਗੰਡਿਆਂ ਥਾਲਾ ਸਿਟੀ ਦੇ ਬਾਹਰ ਉਹਨੂੰ ਦੱਸੋ ਕਿਹੜਾ ਹਜਾਈਏ ਸਰ ਮੈਂ ਨਾ ਮੇਰੇ ਮੇਰੇ ਮੂੰਹ ਤੋਂ ਨਾ ਲੈਣ ਦਿਓ ਤੁਹਾਨੂੰ ਨਹੀਂ ਬਣਾ ਦੱਸੋ ਵੀ ਭਾਈ ਪਤਾ ਪੰਜ ਤਣ ਪੁੱਛਣਾ ਲੈ ਦੱਸੋ ਹੈ ਕੋ ਗੱਲ ਸਰ ਦੇਖੋ ਮੈਂ ਇੱਥੇ ਇੱਕ ਮਿੰਟ ਇੱਥੇ ਪਬਲਿਕ ਆਂਦੀ ਆ ਘੱਟੂ ਵੇਖਣਾ ਵੇ ਜਿੰਨਾ ਤੁਹਾਨੂੰ ਪਤਾ ਆ ਤੁਸੀਂ ਦੱਸਣ ਚ ਕੀ ਹੈ ਜੀ ਅਜੀਬ ਲੋਕੀ ਦੱਸਦੀ ਆ ਕਿ ਬੋਝ 1400 ਰੁਪਏ ਕਿਲੇ ਇਨਰੂ ਗੇਟੋ ਲੈ ਕੇ ਆਏ ਆ। ਇਹ ਸੋਣਾ ਕੌਣ ਵੇਚਦਾ ਪਤਾ ਤਾਂ ਲੱਗੇ। ਸਰ ਜਿਹੜੇ ਉੱਥੇ ਦੁਕਾਨਦਾਰ ਐ ਰੈਡੀमेड ਵਾਲਾ ਵੇਚਣ ਡਿਆ ਨਾਈ ਵੇਚਣ ਡਿਆ ਤੇ ਲੋਹੇ ਵੀ ਵੇਚਣ ਡਿਆ ਸਾਰੀ ਦੁਨੀਆ ਉੱਧਰ ਵੇਚਣ ਡਈ ਐ। ਅਗਰ ਅਸਟਿਆ ਸਾਹਿਬ ਮੇਰੇ ਮੂੰਹ ਨਾਲ ਜ਼ਰੂਰੀ ਕਾਬੋ ਲਾਣ ਦੀ ਬਜਾਏ ਤੁਹਾਨੂੰ ਲਾਣੀ ਪਵੇ। ਇਹ ਸ਼ਬਦੋ ਗੱਲ ਐ ਤੁਹਾਨੂੰ ਸ ਮੇਰਨੋਂ ਜ਼ਿਆਦਾ ਵੱਡਾ ਕੌਣ ਕੌਣ ਵੇਚ ਰਿਹਾ? ਪੁੱਛ ਰਹੇ ਆ ਜੀ। ਉਹ ਨਹੀਂ ਸਰ ਇਹ ਛੱਡੋ ਗੱਲ ਨੂੰ ਇਹ ਸਿਰਫ ਮੈਨੂੰ ਹਰਾਸ ਕਰਨ ਡਿਓ ਕਿ ਪਬਲਿਕ ਬੋਲੇ ਨਾ। ਪਬਲਿਕ ਕਿਉਂ ਨਾ ਬੋਲੇ ਪਬਲਿਕ ਦਾ ਰਾਈਟ ਆ ਬੋਲਣਾ ਅੱਜ ਗਲਤ ਹੋ ਗਿਆ ਤੁਸੀਂ ਚਲੋ ਚਲੋ ਮੈਂ ਮੰਨ ਲਿਆ ਐਸਐਸਬੀ ਸਾਹਮਣੇ ਚੈਲੰਜ ਕਰਨਾ ਹੈ ਉਹਨਾਂ ਨੇ ਕੋਈ ਨਹੀਂ ਕਿਹਾ ਕਿ ਉਹਨਾਂ ਨੇ ਸਟੇਟਮੈਂਟ ਦੇ ਮੇਰੇ ਬਣਾਲੇ ਕਿਉਂ ਨਹੀਂ ਕਿਹਾ ਸਟੇਟਮੈਂਟ ਦੇ ਸਰ ਮੈਂ ਦੇਖੋ ਤੁਸੀਂ ਮੈਨੂੰ ਪ੍ਰੋਫੈਸ਼ਨਲਾਈਜ਼ ਕਰ ਰਹੇ ਹੋ ਤੁਸੀਂ ਮੈਨੂੰ ਪ੍ਰੋਫੈਸ਼ਨਲਾਈਜ਼ ਕਰ ਰਹੇ ਹੋ ਕਿ ਨਵਾਂ ਵੀਡੀਓ ਕਿਉਂ ਭਾਈ ਸਰ ਮੇਰੀ ਵੇਖੋ ਮੈਂ ਸਰ ਦੇਖੋ ਮੈਂ ਵੀਡੀਓ ਭਾਈ ਮੈਂ ਅੱਜ ਇੱਕ ਬੇਨਤੀ ਕੀਤੀ ਮੈਂ ਇੱਕ ਬੇਨਤੀ ਕੀਤੀ ਮੈਂ ਡੀਸੀ ਸਾਹਿਬ ਨੂੰ ਬੇਨਤੀ ਕੀਤੀ ਮੇਰੇ ਵੀਡੀਓ ਦੇ ਅਗਰ ਪੁਲਿਸ ਨੂੰ ਇੰਨਾ ਓਕਾ ਆ ਸਾਹਮਣੇ ਇਹ ਸਟੇਟਮੈਂਟ ਦੇਣ ਐ ਅਸਲ ਵੀ ਸਾਹਿਬ ਕਿ ਮੇਰੇ ਬਟਾਲੇ ਦੇ ਗੱਟੂ ਇੱਕ ਵੀਸ ਨੂੰ ਨਹੀਂ ਵਿਖਿਆ ਫੋਨ ਇਹਦਾ ਸੋਕੇ ਤੇ ਲੱਗਾ ਹੁੰਦਾ ਹੈ। ਅਰੇ ਐਸੀ ਤਰਾਈਂ ਐਸੀ ਤਰਾਈਂ ਆਪਾਂ ਨਸ਼ੇ ਤੇ ਵੀ ਦੇਖਦੇ ਸਫੇਦ ਹੋ ਜੀਏ ਨਾ ਪਬਲਿਕ ਕਿਉਂ ਨਹੀਂ ਤੁਹਾਡਾ ਸਾਥ ਦਿੰਦੀ? ਮੈਨੂੰ ਦੱਸੋ ਤੁਸੀਂ ਨਹੀਂ ਲੋਕਾਂ ਨੇ ਕੋਲ ਜਾਣ ਦੀ ਬਜਾਏ ਤੇ 100 ਬੰਦਾ ਲੈ ਕੇ ਮੇਰੀ ਦੁਕਾਨ ਤੇ ਮੈਨੂੰ ਹਰਾਸ ਕਰਨਾਗੇ। ਬਲਕਿ ਉਹ ਤੁchnਾ ਆਏ ਆ। ਸਰ ਇਹ ਪੁੱਛਣਾ ਨਹੀਂ ਹੁੰਦਾ। ਪੁੱਛਣ ਵਾਸਤੇ ਐਸ.ਡੀ. ਸਾਹਿਬ ਮੈਨੂੰ ਫੋਨ ਕਰਦੇ ਕੋਲ ਜਾਓ ਜਰਾ ਕਿੰਨ ਦੁਕਾਨ ਤੇ ਉਨੇ ਕੋਲ ਵੀ ਜਾਓ। ਅਸੀਂ ਚੱਲ ਕੇ ਉਹ ਨਹੀਂ ਸਰ 100 ਬੰਦਾ ਪੁਲਸਾ ਲੈ ਕੇ ਸਾਰੇ ਬਾਜ਼ਾਰ ਦੇ ਵਿੱਚ ਇਸ ਵੇਲੇ ਸਾਰੇ ਬਾਜ਼ਾਰ ਚ ਇਸ ਵੇਲੇ ਮੇਰੀ ਹੋ ਗਈ ਕਿ ਲੈ ਵੀ ਖੋਸਲੇ ਨੂੰ ਕੁੱਝ ਕਾਹੂ ਤੁਸੀਂ ਤੇ ਗਰਾਂਟ ਦੇਓ ਕਿ ਪਬਲਿਕ ਦਾ ਸਾਥ ਹੀ ਨਾ ਦੇਵੇ ਉਹ ਨਹੀਂ ਸਰ ਇਦਾਂ ਨਹੀਂ ਹੁੰਦਾ ਅਗਰ ਤੁਹਾਡੀ ਵਿਲਿੰਗ ਪਾਵਰ ਹੈ ਕੀ ਨਾ ਵਿਲਿੰਗ ਪਾਵਰ ਉਹ ਦੱਸੋ ਸਾਨੂੰ ਅੰਜਾ ਸਰ ਜੇ ਵਿਲਿੰਗ ਪਾਵਰ ਤੁਹਾਡੇ ਜੀ ਹੈ ਕੀ ਨਾ ਤੁਹਾਡੇ ਠਾਣੀ ਸਿਟੀ ਦੇ ਸਾਹਮਣੇ ਗਲੀ 'ਚ ਚੱਕਰ ਮਾਰ ਲਓ ਕਿਹੜੀ ਗਲੀ ਸਾਡਾ ਛੜਿਆਣਾ ਮੱਲਾ ਸ਼ਰੀਆ ਮੋਤੇ ਘੱਟੂ ਰੱਖ ਕੇ ਵੇਚੰਦੇ ਮੈਂ ਕਿਹਾ ਸਰ ਵੀ ਬਹੁਤ ਸਹੀ ਤੂੰ ਵੀ ਮਿੰਡੀ ਬਜ਼ਾਨ ਆ ਕੇ ਕਿ ਤੂੰ ਕੋਈ ਵੀਡੀਓ ਪਾਈ ਕਿਉਂ ਤੇਰੀ ਜੁਰਤ ਕਿਦਾ ਵੀ ਵੀਡੀਓ ਬਾਨਦੀ ਤੂੰ ਮੈਨੂੰ ਇਹ ਕਰਨ ਦੇ ਆ ਆਪਣੇ ਬੁੱਢੇ ਕਰੀ ਜਾਂਦੇ ਸਰ ਬਿਲਕੁਲ ਜੀ ਸਰ ਬਿਲਕੁਲ ਦੇਖੋ ਨਸ਼ਾ ਕਰਦਾ ਹਾ ਦਿਨ ਨਾ ਬੰਦ ਕਰਾ ਕੇ ਬਣਾ ਲਗਾ ਜੇਕਰ ਤੁਸੀਂ ਸਾਥ ਦਿਓ ਤਾਂ ਦੇਖੇ ਕੋ ਬੋਲੇ ਕਿਦਾਂ ਤੂੰ ਜਿਹੜਾ ਬੋਲਦੇ ਉਹਨੂੰ ਨਾਪ ਲਿੰਦੇ ਹੋ ਕਿ ਲੈ ਵੀ ਤੂੰ ਕੋ ਬੋਲਨੇ ਆ ਸਰ ਦੇਖੋ ਜੇ ਨਹੀਂ ਸਰ ਦੇਖੋ ਤੁਹਾਨੂੰ ਲੱਗਦਾ ਗੱਟੂ ਨਹੀਂ ਨਿਕਿਆ ਮੇਰਾ 2 ਦਾ ਪੁਆਇੰਟ ਕੁਐਸਚਨ ਹੈ ਤੁਹਾਨੂੰ ਮੈਂ ਤੁਹਾਨੂੰ ਪੁੱਛਦਾ ਮੈਂ ਦੱਸੋ ਕਿਹੜਾ ਵੇਚਦਾ ਦੱਸੋ ਤੁਹਾਨੂੰ ਲੱਗਦਾ ਮੈਂ ਨਹੀਂ ਕਿਹਾ ਇੱਕ ਮਿੰਟ ਸਰ ਤੁਹਾਨੂੰ ਲੱਗਦਾ ਵੀ ਨਹੀਂ ਗੱਟੂ ਵਿਕਿਆ ਬਟਾ ਲੈ ਮੈਂ ਕਹਿੰਦਾ ਦੱਸੋ ਕਿਹੜਾ ਵੇਚਦਾ ਨਹੀਂ ਫੜਾਂਗੇ ਵਿਕਿਆ ਕਿ ਨਹੀਂ ਵਿਕਿਆ ਅਸੀਂ ਕੱਲ ਨਹੀਂ ਫੜੇ ਕਿਹੜੇ ਵੜੇ ਹਨ ਚਾਰ ਗੱਟੂ ਵੜ ਦੋ ਤੇ 400 ਪੇਟੀ ਜਿੱਥੇ ਬਣਾ ਲੈ ਜੀ ਕਹਿੰਦੀ ਅੱਜ ਦੀ ਗੇਟੀ ਦੀ ਜੇ ਆਪਾਂ ਵੀ ਇੰਨੀ ਨਾਲ ਆਪਾਂ ਕੋਣੀ ਜਿ ਲਿਖ ਕੇ ਦੇ ਦਿਓ ਕੀ ਲਿਖ ਕੇ ਨਾ ਜੀ ਬੋਲ ਕੇ ਦੇਣਾ ਬੋਲ ਲਿਆ ਨੋ ਸਰ ਬੋਲਿਆ ਜਿਆਦਾ ਸਾਰੀ ਦੁਨੀਆ ਕੇ ਬੋਲਣ ਗਿਆ ਮੈਂ ਸੀਐਮ ਸਾਹਿਬ ਨੂੰ ਵੀ ਘੁਆ ਰਾਇਏ ਮੈਂ ਪੀਐਮ ਸਾਹਿਬ ਨੂੰ ਵੀ ਘੁਆ ਰਾਇਏ ਨਾ ਮੈਂ ਘੁਆ ਰਾ ਨੇ ਮੈਂ ਮੈਂ ਚੰਨਕੇਰੇ ਮੇਰੇ ਦੋਸਤ ਦਾ ਗਾ ਵੜਿਆ ਕਾ ਫੜਾਇਆ ਕਮੇ ਨਾ ਇਹ ਤੇ ਕਿਹੜਾ ਪੋਸਟ ਹੈ ਕਿ ਅੱਜੋ ਦੇ ਹਾਂ ਮੈਂ ਕਹਿ ਰਹੀ ਹਾਂ ਮੈਨੂੰ ਮੁਥਾ ਦਾ ਸਾਹਿਬ ਇੱਕ ਪ੍ਰੈਸਰ ਲਈ ਮੁਥਾ ਦਾ ਸਾਹਿਬ ਇੱਕ ਮਿੰਟ ਆਇਆ ਇੱਕ ਮਿੰਟ ਮੁਥਾ ਦਾ ਸਾਹਿਬ ਤੁਸੀਂ ਤੁਸੀਂ ਵੀਡੀਓ ਕੀਤੀ ਕਿ ਨਹੀਂ ਕੀਤੀ ਆ ਬਲੀ ਕੀਤੀ ਹੈਂ ਜੀ ਗਲਾ ਵੱਡਿਆ ਕਿ ਉਹ ਬੰਦੇ ਦਾ ਜੇ ਮਾਰਾ ਜਾਂ ਜ਼ਿਆਦਾ ਵੱਡੇ ਜਾਂ ਮਰਦਾ ਕਿ ਨਾ ਮਰਦਾ ਉਹਦੇ ਚ ਕਿਦਾਂ ਆ ਕੇ ਬਟਾਲੀ ਜੀ ਵੀ ਕੈ ਨਹੀਂ ਕਹੀ ਤੂੰ ਸਿੱਖ ਤਾਂ ਈ ਸਟੇਟਮੈਂਟ ਸਰ ਨਹੀਂ ਦਿੱਕਿਆ ਸਰ ਤਾਂ ਮੈਂ ਆਫੋ ਮਾਫੀ ਮੰਗ ਲੈਣਾ ਬਾਜੀ ਤਾ ਡਿਸਟੈਂਡ ਮੈਂ ਤਾਂ ਗੱਟੂ ਨਹੀਂ ਵਿਗਿਆ ਦੇਖੋ پتہ ਕੀ ਹੈ ਅਰੇ ਮੇਰੇ ਮੈਂ ਤੁਹਾਡਾ ਸਾਫ ਕਰਨ ਵਾਸਤੇ ਬੈਠਾ ਹਾਂ ਤੁਸੀਂ ਇੱਕ ਮਿੰਟ ਇਹ ਕਿਹਦੇ ਦੋ ਸਾਧ ਹੈ ਅਸੀਂ ਇੱਧਰ ਆ ਕੇ ਆਏ 100 ਮੰਨਾਂ ਦੇ ਸਾਰੇ ਇਹ 100 ਮੰਨਾਂ ਲਿਆ ਕੇ ਮੇਰੀ ਦੁਕਾਨ ਦੇ ਬਾਹਰ ਲਾ ਦਤਾ ਕਿ ਤੂੰ ਬੋਲੇ ਇੱਕ ਤਾਂ ਤੇਰੀ ਯੁੱਧ ਕਿਦਾ ਮੈਂ ਬੋਲਣ ਦੀ ਐਸ ਐ ਸਾਧ ਹੈ ਸਰ ਇਹ ਨਹੀਂ ਗੱਲਾਂ ਹੁੰਦੀਆਂ ਤੁਹਾਨੂੰ ਸੁਖਮਿੰਨ ਕਨਜ ਕਰਨਾ ਚਾਹੀਦਾ ਖੁਸ਼ ਹੋ ਜੀ ਐਪਰੀਸ਼ੀਏਟ ਕਰਨੀ ਆ ਕੋਈ ਬੋਲੇ ਹੋ ਇੱਥੇ ਤਾਂ ਕਹਿੰਦੇ ਆ ਇੱਧਰ ਦੇ ਵਰਗੇ 10 ਬੰਦੇ ਹੋਰ ਆਣ ਦੇਖਿਓ ਆ 10 ਦਿਨ 2 ਦਿਨ ਹੋਰ ਰੁਕ ਜਾਓ ਇੱਥੇ ਦੇਖੋ ਜਿੰਨੀ ਮੰਢੀ ਰਾਨੀ ਆ ਜੱਟੂ ਛੱਡੋ ਪਲਾਸਟਿਕ ਛੱਡੋ ਹੈ ਸਾਰੇ ਵੀ ਛੱਡਾਣੇ ਉਹਨਾਂ ਚੋਂ ਮੈਂ ਵੀ ਵੇਚਿਆ ਜੇ ਮੈਂ ਕਹਿੰਨਾ ਮੈਂ ਵੇਚਿਆ ਮੈਂ ਪਹਿਲੇ ਸਾਲ ਵੇਚ ਕੇ ਛੱਡਿਆ ਗਲਤ ਹੀ ਕੀਤਾ ਜਦੋਂ ਨਹੀਂ ਪਤਾ ਹੀ ਰੇਸ ਦਿੱਤਾ ਜਦੋਂ ਪਤਾ ਲੱਗਾ ਉਦੋਂ ਛੱਡ ਦਿੱਤਾ ਜਿਵੇਂ ਅੱਜ ਤੁਹਾਡੇ ਨਾਲ ਖਲੋ ਕੇ ਤੁਹਾਡਾ ਸਾਥ ਦੇ ਇਹਨੂੰ ਵੀ ਰੰਡਿਆ ਤੁਸੀਂ ਉਤੋਂ ਮੇਰੇ 100 ਬੰਦਾ ਮੇਰੀ ਦੁਕਾਨ ਤੇ ਲਿਆ ਕੇ ਘਲਾ ਛੱਡਿਆ ਹਾਂ ਜਾ ਤੂੰ ਇੰਡੀਸਟੈਂਡਰ ਭਾਈ ਕਿਉਂ ਅਸੀਂ ਕਹਿੰਦੇ ਆ ਜੀ ਚੰਗੀ ਗੱਲ ਆ ਜਿਹੜਾ ਤੁਸੀਂ ਕਮਦਮ ਸਾਹ ਵਧੀਆ ਕੀਤਾ ਸਾਹਿਬ ਸਰ ਦੇਖੋ ਆਪਾਂ ਇੱਕ ਚੀਜ਼ ਜਾਣੀ ਆ ਤੁਸੀਂ ਸਾਥ ਦਿਓ ਅਈ ਤੁਹਾਡੇ ਨਾਲ ਸਾਥ ਦਈਏ ਇੱਥੇ ਬਾਹਰ ਖਲੋ ਜੋ ਮੇਰ ਕੋ ਇਹ ਕਿ ਬੈਗ ਦੇ ਬੈਗ ਕਾਦੀ ਏਟੂ ਭਰ ਕੇ ਆਂਦੇ ਨੇ ਕਿ ਟੂਣਾ ਹੁਣ ਮੈਂ ਦੁਕਾਨਦਾਰ ਦਾ ਨਾਲ ਵਾ ਤੁਹਾਨੂੰ ਵੀ ਤਾਂ ਪਤਾ ਹੀ ਹੈ ਅਸੀਂ ਤੁਹਾਨੂੰ ਸਾਥ ਲੈਣ ਵਾਸਤੇ ਆਏ ਆ ਅਸੀਂ ਤੁਹਾਨੂੰ ਸਰ ਤੁਸੀਂ ਤੇ ਡਰਾਣ ਆਏ ਹੋ ਮੈਂ 2 ਮਿੰਟ ਉਧਰ ਦੀ ਦੁਕਾਨ ਤੇ ਗਿਆ ਮੇਰੀ ਫੇਬਰ ਨਹੀਂ ਮੈਨੂੰ ਪਾਪਾ ਪੂਲ ਛਾ ਗਈ ਮੇਰਾ ਬੱਚਾ ਆ ਕੇ ਡਰ ਗਿਆ ਪਾਪਾ ਪੂਲ ਛਾ ਗਈ ਪੂਲ ਛਾ ਗਈ ਕੀ ਹੋ ਗਿਆ ਮੈਂ ਗੁਣਾ ਕਰਨ ਤੋਂ ਕੋਈ ਲੈ ਦੱਸੋ ਤੁਸੀਂ ਤੇ ਡਰਾ ਹੀ ਦਿੱਤਾ ਬੱਚੇ ਦਾ ਕਿ ਡਰਾਦੇ ਰਹੀ ਮੈਂ ਤੁਹਾਡਾ ਸਾਥ ਦੇਣਾ ਤੇ ਵੀਡੀਓ ਬਾਈ ਕਿ ਲੈ ਵੀ ਜੇ ਬਟਾਲੇ ਦੇ ਸਾਰੇ ਦੇਖੋ ਇੱਕ ਮਿੰਟ ਮਿੰਟ ਦੀ ਸਾਰੇ ਜੇ ਤੁਹਾਡੇ ਪੁਲਿਸ ਵਾਲੇ ਡਿਊਟੀ ਪੀਸੀਆਰ ਕਰਦੇ ਉਹਦਾ ਗਲਾ ਵੱਡੇ ਤੁਹਾਨੂੰ ਦੁੱਖ ਨਹੀਂ ਹੋਏ ਦੁੱਖ ਸਾਰਿਆਂ ਦਾ ਹੀ ਦੇ ਜੇ ਮੈਨੂੰ ਦੇਖੋ ਗਿਆ ਤਾਂ ਮੈਨੂੰ ਲਾਉ ਦੇਣਾ ਨਾ ਨਹੀਂ ਬ੍ਰਾਉਨ ਨਹੀਂ ਆਏ ਵੀਰ ਮੇਰਾ ਇਹ ਤਾਂ ਪੁੱਛਣਾ ਹੈ ਸਰ ਬਸ ਜੇ ਸਾਨੂੰ ਸਰ ਇੱਠੇ ਆਰਾਮ ਲਾ ਤੁਹਾਨੂੰ ਕਿਉਂ ਨਹੀਂ ਬੰਦਾ ਸਰ ਕੀ ਗੱਲ ਹੈ ਸਰ ਦੇਖੋ ਇਹ ਕਾਦੀ ਟੀਵੀ ਗੰਡਿਆ ਜੇ ਆਰਾਮ ਲਾ ਦੱਸਣਾ ਨਾ ਜੇ ਇੱਕੋ ਮੈਂ ਐਸਐਸਬੀ ਸਾਹਿਬ ਨਾਲ ਕੈਮਰਾ ਚੱਲ ਮੈਂ ਬੇਨਤੀ ਕਰਨਾ ਐਸਐਸਬੀ ਸਾਹਿਬ ਅਗਰ ਤੁਸੀਂ ਸੀਰੀਅਸ ਹੋ ਕੋਠਿਆਂ ਨੇ ਛਾਪੇ ਮਾਰੋ ਨਾ ਵੀ ਗਏ ਅੱਡੀ ਗੁੱਡੀ ਕਬੂਲ ਹੈ ਹਨ ਗੁੱਡੀ ਕਬੂਲ ਨਾ ਵਿੱਚ ਨਹੀਂ ਪਰ ਲੋਕਾਂ ਦੇ ਗਲੇ ਵੱਢਨੇ ਕਬੂਲ ਨਹੀਂ ਜੇਗੇ ਅੱਜ ਦਾ ਨੂੰ ਇੱਕ ਬੇਨਤੀ ਕਰਨੇ ਹੱਥ ਜੋੜ ਕੇ ਕਰਨ ਦੇ ਜੇ ਕਿ ਜੇਲ੍ਹ ਲੋਕਾਂ ਨੂੰ ਬਚਾਣਾ ਹੈ ਲੋਕਾਂ ਦੀਆਂ ਜਾਨਾਂ ਬਚਾਣੀਆਂ ਬਾਹਰ ਉਹਨਾਂ ਦੇ ਨਿਗਰਾਨੀ ਕਰੋ ਕਿਹੜਾ ਗੱਟੂ ਵੇਚਦਾ ਵਿਆ ਵੇਚਣ ਮਲੇ ਨੂੰ ਵੀ ਖਰੀਦਣ ਵਾਲਾ ਜਾਲਾ ਮੁਸਲਿਮ ਜੇ ਪਰ ਤੁਹਾਡੇ ਕੋ ਕੋਈ ਧਾਰ ਨਹੀਂ ਜਿਨ੍ਹਾਂ ਦੀ ਬੱਚਾ ਦਰਜ ਕਰ ਸਕੋ ਮੈਂ ਤੁਹਾਡੇ ਮਾਧਿਅਮ ਨਾਲ ਆਪਣੇ ਬਟਾਲੇ ਦੇ ਐਮਬਲੈਂਸਾਂ ਨੂੰ ਵੀ ਕਹਿੰਦਾ ਕਿ ਅਗਰ ਤੁਸੀਂ ਵੀ ਸੰਜੀਦਾ ਹੋ ਨਾ ਆਪ ਬਜ਼ਾਰ ਦੇ ਵਿੱਚ ਦੱਸੋ ਗੱਟੂ ਨਹੀਂ ਵਿਕ ਰਿਆ ਸਾਰਾ ਗੱਟੂ ਵਿਕ ਗਿਆ ਤੁਹਾਡੀ ਲੋਕਾਂ ਦੀ ਸ਼ਾਮਾਂ ਵੀ ਵਿਕ ਰਿਆ ਜੇ ਕੀ ਹੋਇਆ ਤੁਹਾਡੀ ਦੁਕਾਨ ਤੋਂ ਕੋਈ ਫੁੱਲ ਚਾਈ ਨਹੀਂ ਤੇ ਬੜੀ ਬਹਿਸ ਚੱਲੀ ਸਰ ਬਿਆਸ ਨਹੀਂ ਚੱਲ ਰਹੀ। ਦੇਖੋ ਕੱਲ ਇੱਕ ਮੇਰੇ ਕੋ ਕਸਟਮਰ ਆਇਆ। ਮੈਂ ਉਹਨੂੰ ਪਲਾਸਟਿਕ ਦੀ ਡੋਰ ਛੜਾ ਕੇ ਦੂਜੀ ਡੋਰ ਦੀ ਇੰਡੀਆਂ ਸੀਗਾ। ਉਹਦੇ ਨਾਲ ਇੱਕ ਕਸਟਮਰ ਆ ਗਿਆ। ਉਹ ਪਾਜੀ ਛੱਡੋ ਐ ਕੀ ਲੈਣਾ। ਉਹ ਜੈਰੂਗੇ ਠਟਿਆਰਾ ਮੱਲੇ ਜਿਹੜਾ ਪਲਾਸਟਿਕ ਦਾ ਕੱਟੂ ਮਿਲਣ ਦੀ ਆ। ਬਾ ਉੱਥੇ ਚੱਲਨੇ ਉੱਥੇ ਲੈਣੇ ਚੱਲ ਕੇ। ਹਾਨੂੰ ਸਰ ਵੇਖੋ ਅਸੀਂ ਵੀ ਦੁਕਾਨ ਖੋਲ ਕੇ ਬੈਠੀਆਂ ਜੀ ਇਹ ਸਰਕਾਰ ਦਾ ਸਾਥ ਦੇਣ ਦੇ ਆ ਕਿ ਨਹੀਂ ਪਲਾਸਟਿਕ ਛੱਡਿਏ। ਮੈਨੂੰ ਉਸਲੇ ਇੰਨਾ ਕ ਗੁੱਸਾ ਆਇਆ ਮੈਂ ਵੀਡੀਓ ਇੱਕ ਬਣਾਈ। ਐਸਐਸਪੀ ਸਾਹਿਬ ਨੂੰ ਡੀਸੀ ਸਾਹਿਬ ਨੇ ਗੁਹਾਰ ਲਗਾਈ ਕਿ ਡੀਸੀ ਸਾਹਿਬ ਮੈਂ ਤੁਹਾਡੇ ਕੇ ਹੱਥ ਜੋੜ ਕੇ ਬੇਨਤੀ ਕਰਨਾ ਹੈ ਕਿ ਜਿਹੜੀ ਇਹ ਪਲਾਸਟਿਕ ਦੀ ਡੋਰ ਵੇਚ ਰਹੀ ਆ ਜਾਂ ਤਾਂ ਉਹਨੂੰ ਨਕੀਲ ਪਾਓ ਤੇ ਜਾਂ ਫਿਰ ਕਲੀਅਰ ਜਿਹੜੀ ਆ ਇਹ ਕਹੋਗੇ ਜੀ ਜਿਨ੍ਹਾਂ ਨੂੰ ਲਾਇਸੈਂਸ ਦਿੱਤੇ ਦਿਆ ਉਹ ਵੇਚ ਸਕਦੇ ਆ ਤੁਸੀਂ ਦੂਜੀ ਡੋਰ ਨੂੰ ਵੇਚਣਾ ਵੀ ਨਹੀਂਗਾ ਇਹ ਵੀ ਡੋਰ ਨਾਲ ਵੇਚੀ ਐ ਅੱਜ ਮੈਂ ਹੁਣੇ ਆਪਣੀ ਦੂਜੀ ਦੁਕਾਨ ਤੇ ਗਿਆ ਸੀਗਾ ਮੈਨੂੰ ਉਧਰ ਮੇਰਾ ਬੱਚਾ ਹੀ ਆ ਅਸਨਾ ਦੇਣ ਗਿਆ ਰੋਂਦਾ ਪਿਆ ਦੇਖੋ ਕਿ ਇਸ ਤਰ੍ਹਾਂ ਹਰ ਰਾਤ ਪੁਲਿਸ ਇੱਕ ਬੰਨੇ ਸਾਥ ਮੰਗਦੀ ਆ ਤੇ ਇੱਕ ਬੰਨੇ ਡਰਾਉਂਦੀ ਆ ਸਾਦਵਦ ਬੰਦਾ ਲੈ ਕੇ ਐਸਐਸਓ ਸਾਹਿਬ ਮੇਰੀ ਦੁਕਾਨ ਤੇ ਆਏ ਨੇ ਕਿ ਹਰ ਰਾਤ ਕਰਨਵਾਤੇ ਕਿ ਤੇਰੀ ਜੁਰਤ ਕਿਦਾਂ ਪਈ ਤੂੰ ਵੀਡੀਓ ਬਾਨਦੀ ਮੇਰੇ ਤੇ ਜੁਰਤ ਹੈ ਕੀ ਐ ਮੈਂ ਜੁਰਤ ਦਿਖਾਵਾਂਗਾ ਮੈਂ ਕਲੀਅਰ ਉਹਨਾਂ ਨੂੰ ਵੀ ਕਿਹਾ ਕਿ ਮੈਂ ਵੀਡੀਓ ਪਾਈ ਹੈ ਅੱਗੋਂ ਵੀ ਪਾਵਾਂਗਾ ਅਗਰ ਤੁਸੀਂ ਸੰਜੀਦਾ ਹੋਵੋ ਨਾ ਤੇ ਗੱਟੂ 1 ਮਿੰਟ ਦਾ ਕੰਮ ਹੈ ਬੰਦ ਕਰਨਾ ਜੇਕਰ ਉਹਨਾਂ ਨੂੰ ਲੱਗਦਾ ਹੈ ਕਿ ਬਟਾਲੇ ਸ਼ਹਿਰ ਤੇ ਨਹੀਂ ਗੱਟੂ ਵਿਦਿਆ ਐਸਐਸਪੀ ਸਾਹਿਬ ਅੱਗੇ ਮੈਂ ਤੁਹਾਡੇ ਮਾਧਮ ਤੋਂ ਵੀ ਕਾਂਗਾ ਕਿ ਇੱਕ ਵਾਰੀ ਉਹ ਵੀ ਸਟੇਟਮੈਂਟ ਦੇਣ ਕਿ ਹਾਂ ਮੈਂ ਰੋਕਿਆ ਬਟਾਲੇ ਦੇ ਗੱਟੂ ਵਿਕਣ ਤੋਂ ਮੇਰੇ ਬਟਾਲੇ ਕੋਈ ਗੱਟੂ ਨਹੀਂ ਵਿਕਿਆ ਆਪਾਂ ਲੋਕਾਂ ਦੇ ਕੋਠਿਆਂ ਦੇ ਚੱਕਰ ਲਗਾਣੇ ਆ ਡਰੋਨ ਨਾਲ ਚੱਕਰ ਲਗਾਣੇ ਆ ਜੇ ਲੋਕਾਂ ਦੇ ਘਰਾਂ 'ਚ ਗੱਟੂ ਆ ਗਿਆ ਇਹਦਾ ਮਤਲਬ ਇਹ ਕਿੱਥੋਂ ਆਇਆ ਫਿਰ ਤੇ ਐਸਪੀ ਸਾਹਿਬ ਮੰਨਣਗੇ ਨਾ ਕਿ ਉਹਨਾਂ ਦੀ ਨੈਗਲੀਜੈਂਸ ਹੈ ਕਿ ਗੱਟੂ ਵਿਕਿਆ ਕੀ ਕਿੱਥੇ ਗੱਲ ਹੋਈ ਕਿਉਂ ਚਲ ਗਈ ਸਰ ਪੁਲਿਸ ਨੇ ਮੈਨੂੰ ਕੋ ਗੁਨਾਹਦਬਾਜੀ ਕੀਤਾ ਨਹੀਂ ਹੈ ਮੇਰੇ ਕੋ ਤਾਂ ਪੁਲਿਸ ਵਾਲੇ ਇਸ ਕਰਕੇ ਆਏ ਸੀਗੇ ਕਿ ਤੁਸੀਂ ਵੀਡੀਓ ਕਿਉਂ ਪਾਈ ਆ ਤੇ ਮੈਂ ਹੱਥ ਜੋੜ ਕੇ ਉਹਨਾਂ ਨੂੰ ਇਹ ਕਿਹਾ ਕਿ ਭਾਜੀ ਮੈਂ ਗੁਨਾਹ ਕਰਦਾ ਵੀਡੀਓ ਪਾਣਾ ਸਰ ਮੇਕੋ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਵਾ ਨਸ਼ੇ ਦਾ ਨਸ਼ੇ ਦੇ ਵਿੱਚ ਵੀ ਸਰਕਾਰ ਦਾ ਸਾਥ ਇਸੇ ਕਰਕੇ ਕੋਈ ਨਹੀਂ ਦਿੰਦਾ ਕਿ ਇੱਕ ਦਿਨ ਚਲੋ ਲੋੜੀ ਆ 10 ਦਿਨ ਦੀ ਖੇਡ ਆ ਸਾਰੀ ਪਰ ਨਸ਼ਾ ਜਿਹੜਾ ਬੜਾ ਲੰਮਾ ਚੱਲ ਰਿਹਾ ਜੇਕਰ ਕੋਈ ਕੇ ਦਾ ਸਾਥ ਦਿੰਦਾ ਪੁਲਿਸ ਦਾ ਤਾਂ 100 150 ਬੰਦਾ ਲਿਆ ਕੇ ਉਹਨੂੰ ਤੇ ਹਰਾਸ ਕਰੋਗੇ ਤੁਹਾਡਾ ਸਾਥ ਕੌਣ ਦੇਗਾ ਅਗਰ ਐਫਐਸਬੀ ਸਾਹਮਣੇ ਮੇਰੇ ਕੋਲ ਆ ਪੁੱਛਣਾ ਆਈਗਾ ਕਿਥੇ ਵੇਚ ਰਿਹਾ ਵਾ ਮੈਨੂੰ ਆਪਣੇ ਦਫਤਰ ਬੁਲਾਉਂਦੇ ਹਜੇ ਵੀ ਬੁਲਾਉਣ ਮੇਰਾ ਨੰਬਰ ਨੋਟ ਕਰ ਲੈ ਕਿਸੇ ਪ੍ਰੈਸ ਵਾਲੇ ਕੋਲ ਲੈ ਲੈ ਕਿਸੇ ਕੋਲ ਲੈ ਲੈ ਮੇਰਾ ਨੰਬਰ ਸਭ ਕੋ ਆ ਗਿਆ ਮੇਰੀ ਆਈਡੀ ਤੇ ਮੈਸੇਜ ਕਰ ਦੇ ਮੈਨੂੰ ਬੁਲਾਉਣ ਆਪਣੇ ਕੋਲ ਬੁਲਾਉਣ ਯਾਰ ਨਾ ਮੈਨੂੰ ਪੁੱਛੋ ਇਹ ਥੋੜੀ ਗੱਲ ਕਿ ਤੁਸੀਂ ਐਡਾ 100 150 ਬੰਦਾ ਐਸਐਸਪੀ ਸਾਹਿਬ ਲਿਆ ਕੇ ਮੇਰੇ ਸਾਹਮਣੇ ਖੜਾ ਕਰ ਦੋ ਮੈਂ ਡਰਨ ਵਾਲਿਆਂ ਚ ਨਹੀਂ ਐ ਪਰਚਾ ਕਰ ਲੋਗੇ ਕਰ ਲੋ ਕੀ ਹੋ ਜਾਏਗਾ ਇੱਕ ਪਰਚਾ ਹੀ ਦਰਜ ਹੋ ਜਾਏਗਾ ਨਾ ਮੇਰੇ ਨਾਂ ਦੇ ਪਰ ਮੈਂ ਤੁਹਾਡੇਗੇ ਫਿਰ ਬੇਨਤੀ ਕਰਾਂਗਾ ਐਸਐਸਪੀ ਸਾਹਿਬ ਮੈਂ ਤੁਹਾਡੀ ਪਹਿਲੇ ਦਿਨ ਆ ਕੇ ਤਾਰੀਫ ਕੀਤੀ ਸੀ ਕਿ ਤੁਸੀਂ ਇੱਕ ਲੋਕ ਮਿਲਣੀ ਕੀਤੀ ਸੀ ਕਮਿਊਨਿਟੀ ਹਾਲ 'ਚ ਮੈਂ ਤੁਹਾਨੂੰ ਉਦੋਂ ਵੀ ਗੱਟੂ ਬਾਰੇ ਕਹਾਂਗਾ ਪਰ ਮੈਂ ਅੱਜ ਫਿਰ ਕਹਿੰਨਾ ਹੈ ਗੱਟੂ ਰੋਕ ਲਓ ਲੋਕਾਂ ਦੀਆਂ ਜਾਨਾਂ ਬਚਾ ਲਓ ਪਲੀਜ਼ ਮਾਂਜੋਗੇ ਐਸਐਸਪੀ ਸਾਹਿਬ ਬਟਾਰਾ ਦੇ ਨਿਰਦੇਸ਼ਾਂ ਅਨੁਸਾਰ ਇੰ ਚਾਇਨਾ ਰੋਡ ਦੇ ਗੱਟੂਆਂ ਦੇ ਸਬੰਧ ਚ ਸੱੱਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਰੱਖਵਾ ਖੇਰੀਏ ਦੇ ਵਿੱਚ ਸ਼ਹਿਰ ਦੇ ਥਾਣੇ ਸਿਟੀ ਦੇ ਏਰੀਏ ਦੇ ਵਿੱਚ ਦੁਕਾਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ ਤਾਂ ਜੋ ਕਿ ਜਿਹੜੀ ਚਾਇਨਾ ਰੋਡ ਦੀ ਵੱਧ ਤੋਂ ਵੱਧ ਰਿਕਵਰੀ ਕੀਤੀ ਜਾ ਸਕੇ। ਕੀ ਕੀ ਕਾਮਯਾਬੀ ਮਿਲੀ? ਅਜੇ ਤਾਂ ਅਜੇ ਤਾਂ ਕੋਈ ਕਾਮਯਾਬੀ ਨਹੀਂ ਮਿਲੀ ਜੀ। ਫਿਲਹਾਲ ਸਰਚ ਜਿਹੜੀ ਆ ਉਹ ਜਾਰੀ ਹੈ। ਜਨਾਚਰ ਕੋ ਕਾਮਯਾਬੀ ਨਹੀਂ ਹੁੰਦੀ ਇਹ ਸਭ ਇਸੇ ਤਰ੍ਹਾਂ ਹੀ ਜਾਰੀ ਰਹੂਗੀ ਆਉਣ ਵਾਲੇ ਦਿਨਾਂ। ਇੱਕ ਕਿਸਾਨ ਤੇ ਤੁਸੀਂ ਗੇតਾਲ ਤੋਂ ਡਾ ਸਟਾਫ ਗਿਆ ਉਸ ਦੁਕਾਨਦਾਰ ਨਾਲ ਤਿੱਖੀ ਬਹਿਸ ਹੋਈ। ਉਸ ਦਾ ਕਹਿਣਾ ਸੀ ਕਿ ਅੱਜ ਨੂੰ ਡਰੋਨ ਆਏ ਆ, ਪੁਲਿਸ ਧਮਕਾਉਣ ਆਈ ਆ ਇਸ ਲਈ ਕਿ ਮੈਂ ਪੁਲਿਸ ਨੂੰ ਕਿਹਾ ਸੀ ਕਿ ਘਟੂ ਵਿਕਦਾ ਪਿਆ। ਇਹਦੇ ਬਾਰੇ ਉਹਦੇ ਕੋਲ ਜਾ ਕੇ ਪੁੱਛਿਆ ਕਿ ਜੇ ਸਾਨੂੰ ਨਹੀਂ ਪਤਾ ਤਾਂ ਤੁਸੀਂ ਗੱਲ ਸੱਟਣਾ ਸਾਂਝੀ ਕਰ ਦੋ ਜੇ ਤੁਸੀਂ ਮੋਤਵਾਰ ਦੇ ਜ਼ਿਲ੍ਹੇ ਥਾਣੇ ਆਪਣੇ ਸ਼ਹਿਰ ਦੇ ਮੋਤਵਾਰ ਆਦਮੀਆਂ ਦੇ ਵਿੱਚ ਆਉਂਦੇ ਜੇ ਤੇ ਤੇ ਸਾਨੂੰ ਸਹਿਯੋਗ ਦਿੱਤਾ ਜਾਵੇ। ਜਨਾਜ਼ਰ ਪਬਲਿਕ ਸੇ ਜੋ ਕੋ ਪੁਲਸ ਨੂੰ ਨਹੀਂ ਦਿੰਦੀ ਉਹਨਾਂ ਚਰ ਕੱਲੀ ਪੁਲਸ ਦਾ ਜੋ ਵੀ ਹੈ ਤੁਹਾਡੇ ਸਾਹਮਣੇ ਆ ਤੁਹਾਨੂੰ ਲੈ ਕੀ ਅਪੀਲ ਕੀ ਕਰਨਾ ਚਾਹੁੰਦੇ ਹੋ ਅਸੀਂ ਸਪੈਸ਼ਲ ਇਹ ਅਪੀਲ ਕਰਨਾ ਚਾਹੁੰਦੇ ਆ ਕਿ ਜਿਹੜੀ ਚਾਈਨਾ ਡੋਰਿਆ ਇਹ ਬੱਚਿਆਂ ਨੂੰ ਨਾ ਦਿੱਤੀ ਜਾਵੇ ਨਾ ਖਰੀਦੀ ਜਾਵੇ ਨਾ ਵੇਚੀ ਜਾਵੇ ਬੇਸਿਕਲੀ ਇਹ ਤਾਂ ਨੁਕਸਾਨ ਵੀ ਦੇਖਣ ਨੂੰ ਮਿਲੇ ਆ ਬਹੁਤ ਕਿਹਦਾ ਨੁਕਸਾਨ ਪੰਛੀਆਂ ਨੂੰ ਵੀ ਹੈਗਾ ਜੀ ਜਾਨਵਰਾਂ ਨੂੰ ਹੈਗਾ ਜਿਹੜੇ ਹਵਾ ਚੋੜਦੇ ਆ ਤੇ ਬਾਕੀ ਜਿਹੜੇ ਲੋਕਲ ਸਕੂਟਰ ਮੋਟਰਸਾਈਕਲ ਤੇ ਜਾਂਦੇ ਆ ਉਹਨਾਂ ਦੇ ਵੀ ਸੱਟ ਲੱਗਦੀ ਆ ਉਹਦੇ ਨਾਲ ਕੱਟ ਲੱਗਦੇ ਆ